ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Vaid Gurpreet Sandhu ਫਿਰੋਜ਼ਪੁਰ ਤੋਂ। ਸਵਾਗਤ ਹੈ ਜੀ ਤੁਹਾਡਾ ਮੇਰੇ ਇਸ YouTube channel Vaid Gurpreet Sandhu F Z R ਯਾਨੀ ਕਿ ਫਿਰੋਜ਼ਪੁਰ ਤੇ Facebook account ਦੇਸੀ ਨੁਸਖੇ, ਜਿਸ ਨੂੰ ਤੁਸੀਂ ਸਰਚ ਕਰ ਸਕਦੇ ਹੋ ਦੇਸੀ ਵੈਦ ਦੋ ਹਜ਼ਾਰ ਵੀਹ ਫੇਸਬੁੱਕ ਤੇ ਸਰਚ ਕਰਕੇ, ਤਾਂ ਮੇਰਾ ਪੇਜ ਮੇਰਾ ਇਹ ਲੋਗੋ ਦੇ ਨਾਲ ਦੇਸੀ ਨੁਸਖੇ ਚੈਨਲ ਜਿਹੜਾ ਤੁਹਾਡੇ ਸਾਹਮਣੇ ਹੋ ਜਾਏਗਾ। ਜਲਦੀ ਜਲਦੀ ਜਿਹੜੇ ਵੀਰ ਨਵੇਂ ਆਏ ਆ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਅਕਾਊਂਟ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਜਿਹੜਾ ਨੁਸਖਾ ਤੁਹਾਡੇ ਲਈ ਮੈਂ ਲੈ ਕੇ ਆਇਆ, ਗਰਮੀ ਦਾ ਸੀਜ਼ਨ ਆ, ਗਰਮੀ ਦੇ ਵਿੱਚ ਸਾਰਿਆਂ ਨੂੰ ਗਰਮੀ ਬਹੁਤ ਲੱਗਦੀ ਆ। ਹੁਣ ਵੀ ਗਰਮੀ ਬਹੁਤ ਆ, ਲਾਈਟ ਗਈ ਹੋਈ ਆ। ਮਸਾਨੇ ਦੀ ਗਰਮੀ, ਮਿਹਦੇ ਦੀ ਗਰਮੀ, ਜਿਗਰ ਦੀ ਗਰਮੀ ਜਿਹੜੀ ਇਹ ਭਰਮਾਰ ਆ। ਅੱਜ ਜਿਹੜਾ ਨੁਸਖਾ, ਛੋਟਾ ਜਿਹਾ ਨੁਸਖਾ, ਬਹੁਤ ਵਧੀਆ, ਬਹੁਤ ਕਾਰਗਰ, ਜਿਸ ਨੂੰ ਅਸੀਂ ਤਕਰੀਬਨ ਤਕਰੀਬਨ ਪੈਂਤੀ ਚਾਲੀ ਸਾਲਾਂ ਤੋਂ ਵਰਤੋਂ 'ਚ ਲੈ ਰਹੇ ਹਾਂ ਤੇ ਇਸ ਦਾ ਜਿਹੜਾ ਨਤੀਜਾ ਆ, ਰਿਜ਼ਲਟ ਆ, ਬਹੁਤ ਵਧੀਆ, ਬਹੁਤ ਕਾਰਗਰ ਆ। ਜਿਹੜੇ ਮੇਰੇ ਵੀਰਾਂ ਨੂੰ ਜਿਗਰ ਦੀ ਗਰਮੀ ਆ, ਭੁੱਖ ਨਹੀਂ ਲੱਗਦੀ, ਮਸਾਨੇ ਦੀ ਗਰਮੀ ਆ, ਤੇਜ਼ਾਬ ਬਣਦਾ, ਇੱਥੋਂ ਤਾਂਹ ਨੂੰ ਚੜਦਾ ਰਹਿੰਦਾ, ਕੁਝ ਵੀ ਖਾਣ ਤੋਂ ਬਾਅਦ ਪੇਟ ਜਿਹੜਾ ਗਰਮ ਹੋ ਜਾਂਦਾ, ਮਰੋੜ ਉੱਠਦੇ ਆ, ਜਿਹੜੀ ਟਾਇਲਟ ਆਉਂਦੀ ਆ ਉਹ ਗਰਮ ਤੇ ਪਤਲੀ ਆਉਂਦੀ ਆ, ਜਿਹੜੇ ਮੇਰੇ ਵੀਰਾਂ ਨੂੰ ਤੇਲ ਚੜਦਾ ਰਹਿੰਦਾ, ਘਬਰਾਹਟ ਹੁੰਦੀ ਰਹਿੰਦੀ ਆ, ਕੁਝ ਵੀ ਖਾਣ ਨੂੰ ਜੀ ਨਹੀਂ ਕਰਦਾ, ਧੁੱਪੇ ਜਾਂਦੇ ਆ ਤੇ ਚੱਕਰ ਆ ਜਾਂਦਾ, ਉਹਨਾਂ ਲਈ ਇਹ ਨੁਸਖਾ ਜਿਹੜਾ ਬਹੁਤ ਹੀ ਵਧੀਆ ਹੈ। ਜਿਹੜੇ ਮੇਰੇ ਵੀਰਾਂ ਦੀ ਮਸਾਨੇ ਦੇ ਵਿੱਚ ਗਰਮੀ ਆ, ਪਿਸ਼ਾਬ ਦੇ ਵਿੱਚ ਜਲਨ ਹੁੰਦੀ ਰਹਿੰਦੀ ਆ, ਤਾਂ ਉਹਨਾਂ ਲਈ ਵੀ ਇਹ ਬਹੁਤ ਵਧੀਆ ਨੁਸਖਾ। ਜਿਹੜੇ ਮੇਰੇ ਵੀਰ ਦਾਰੂ ਬਹੁਤ ਜ਼ਿਆਦਾ ਪੀਂਦੇ ਆ, ਸ਼ਰਾਬੜ ਨੇ, ਉਹਨਾਂ ਨੂੰ ਜਿਗਰ ਤੇ ਕਿਡਨੀਆਂ ਤੇ ਮਿਹਦੇ ਦੀ ਸਫਾਈ ਲਈ ਇਹ ਨੁਸਖਾ ਸਭ ਤੋਂ ਵਧੀਆ ਰਿਜ਼ਲਟ ਦੇਊਗਾ। ਸੋ ਜਲਦੀ ਜਲਦੀ ਆ ਜਾਓ। ਆਪਾਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਵਰਤਣੀਆਂ, ਮੈਂ ਤੁਹਾਨੂੰ ਇੱਕ ਬੰਦੇ ਦੀ ਡੋਜ਼ ਦੱਸਾਂਗਾ। ਇਹ ਮੈਂ ਜੋ ਦਵਾਈਆਂ ਇਕੱਠੀਆਂ ਕੀਤੀਆਂ, ਇਹ ਜ਼ਿਆਦਾ ਬੰਦਿਆਂ ਦੀ ਦਵਾਈ ਆ, ਮੈਂ ਇੱਕ ਬੰਦੇ ਦੀ ਜਿਹੜੀ ਦਵਾਈ ਤੁਹਾਨੂੰ ਦੱਸੂਗਾ। ਸਭ ਤੋਂ ਪਹਿਲਾਂ ਆਪਾਂ ਲੈਣੇ ਆ ਜੀ ਪੰਜਾਹ ਗ੍ਰਾਮ ਗੁਲਾਬ ਦੇ ਫੁੱਲ। ਇਹ ਗੁਲਾਬ ਦੇ ਫੁੱਲ ਨੇ, ਪੰਖੜੀਆਂ ਜਿਹੜੀਆਂ ਗੁਲਾਬ ਦੀਆਂ ਸੁੱਕੀਆਂ ਹੋਈਆਂ, ਪੰਜਾਹ ਗ੍ਰਾਮ ਗੁਲਾਬ ਦੇ ਫੁੱਲ। ਪੰਜਾਹ ਗ੍ਰਾਮ ਆਪਾਂ ਲੈਣੇ ਆ ਜੀ ਨੀਲੋਫਰ ਦੇ ਫੁੱਲ, ਨੀਲੋਫਰ ਦੇ ਫੁੱਲ ਪੰਜਾਹ ਗ੍ਰਾਮ। ਫਿਰ ਆਪਾਂ ਇਹਦੇ ਵਿੱਚ ਮਿਲਾਉਣੀ ਆ ਜੀ ਤਕਰੀਬਨ ਪੰਜਾਹ ਗ੍ਰਾਮ ਹੀ ਇਮਲੀ ਤੇ ਪੰਜਾਹ ਗ੍ਰਾਮ ਹੀ ਆਲੂ ਬੁਖਾਰਾ। ਇਮਲੀ ਤੇ ਆਲੂ ਬੁਖਾਰਾ ਆਪਾਂ ਉਦੋਂ ਮਿਲਾਉਣਾ ਜਦੋਂ ਆਪਾਂ ਇਹਨੂੰ ਯੂਜ਼ ਕਰਨਾ, ਪਹਿਲਾਂ ਤੁਸੀਂ ਵਿੱਚ ਪੀਸਣਾ ਨਹੀਂਗਾ। ਇਮਲੀ ਤੇ ਆਲੂ ਬੁਖਾਰਾ ਸਾਈਡ ਤੇ ਕਰ ਦਿਓ। ਪੰਜਾਹ ਗ੍ਰਾਮ ਗੁਲਾਬ ਦੇ ਫੁੱਲ, ਪੰਜਾਹ ਗ੍ਰਾਮ ਨੀਲੋਫਰ ਦੇ ਫੁੱਲ। ਫਿਰ ਆਪਾਂ ਜੀ ਇਹਦੇ ਵਿੱਚ ਮਿਲਾਉਣੇ ਉਨਾਬ। ਉਨਾਬ ਦੇ ਦਾਣੇ ਆਪਾਂ ਇਹਦੇ ਚ ਤੀਹ ਗ੍ਰਾਮ ਉਨਾਬ ਦੇ ਦਾਣੇ ਇਹਦੇ ਵਿੱਚ ਮਿਲਾਉਣੇ ਆ, ਤੀਹ ਗ੍ਰਾਮ। ਤੇ ਲਸੂੜਾ, ਇਹ ਲਸੂੜਾ ਹੈ, ਇਹ ਵੀ ਤੀਹ ਗ੍ਰਾਮ। ਗੁਲਾਬ ਦੇ ਫੁੱਲ, ਨੀਲੋਫਰ ਦੇ ਫੁੱਲ ਪੰਜਾਹ ਪੰਜਾਹ ਗ੍ਰਾਮ, ਤੀਹ ਗ੍ਰਾਮ ਲਸੂੜਾ, ਤੀਹ ਗ੍ਰਾਮ ਇਹਦੇ ਵਿੱਚ ਆ ਜੀ ਉਨਾਬ। ਫਿਰ ਆਪਾਂ ਇਹਦੇ ਚ ਮਕੋ ਜਿਹੜੀ ਪਾਉਣੀ ਆ ਜੀ, ਵੀਹ ਗ੍ਰਾਮ ਮਕੋ ਤੇ ਵੀਹ ਗ੍ਰਾਮ ਹੀ ਆਪਾਂ ਕਾਸ਼ਨੀ ਦੇ ਬੀ। ਇਹ ਮਕੋ ਆ, ਤੇ ਵੀਹ ਗ੍ਰਾਮ ਹੀ ਕਾਸ਼ਨੀ ਦੇ ਬੀਜ ਪਾਉਣੇ ਆ। ਇੱਕ ਆਪਾਂ ਇਹਦੇ ਵਿੱਚ ਪਾਉਣੀ ਆ, ਜਿਹੜੇ ਮੇਰੇ ਵੀਰਾਂ ਨੂੰ ਤਾਂ ਕਬਜ਼ ਦੀ ਸ਼ਿਕਾਇਤ ਰਹਿੰਦੀ ਆ, ਵੀ ਕਬਜ਼ ਰਹਿੰਦੀ ਆ, ਪੇਟ ਪੂਰਾ ਖੁੱਲ ਕੇ ਸਾਫ਼ ਨਹੀਂ ਹੁੰਦਾ, ਤਾਂ ਉਹਨਾਂ ਨੂੰ ਚਾਹੀਦਾ ਕਿ ਸੌ ਗ੍ਰਾਮ ਸਰਨਾ ਪੱਤੀ ਪਾ ਲੈਣ। ਇਹ ਸਰਨਾ ਪੱਤੀ ਆ, ਸੌ ਗ੍ਰਾਮ ਸਰਨਾ ਪੱਤੀ ਪਾ ਲੈਣ। ਜੇ ਹੋਰ ਜ਼ਿਆਦਾ ਕਬਜ਼ ਦੀ ਪ੍ਰੋਬਲਮ ਆ ਤਾਂ ਡੇਢ ਸੌ ਗ੍ਰਾਮ ਸਰਨਾ ਪੱਤੀ ਪਾ ਲੈਣ। ਜੇ ਕਬਜ਼ ਦੀ ਪ੍ਰੋਬਲਮ ਨਹੀਂ ਹੈਗੀ ਤਾਂ ਸਰਨਾ ਪੱਤੀ ਪਾਉਣੀ ਆ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਸਰਨਾ ਪੱਤੀ, ਪੰਜਾਹ ਗ੍ਰਾਮ ਹੀ ਪਾਉਣਾ ਆਪਾਂ ਭੱਖੜਾ ਤੇ ਤੀਹ ਗ੍ਰਾਮ ਆਪਾਂ ਪਾਉਣਾ ਜੀ ਬੀ ਦਾਣਾ, ਤੀਹ ਗ੍ਰਾਮ ਬੀ ਦਾਣਾ। ਦੇਖੋ, ਪੰਜਾਹ ਗ੍ਰਾਮ ਗੁਲਾਬ ਦੇ ਫੁੱਲ, ਪੰਜਾਹ ਗ੍ਰਾਮ ਨੀਲੋਫਰ ਦੇ ਫੁੱਲ, ਪੰਜਾਹ ਗ੍ਰਾਮ ਸਰਨਾ ਪੱਤੀ, ਤੀਹ ਗ੍ਰਾਮ ਆਪਾਂ ਉਨਾਬ, ਤੀਹ ਗ੍ਰਾਮ ਆਪਾਂ ਪਾਉਣੀ ਮਕੋਹ, ਤੀਹ ਗ੍ਰਾਮ ਕਾਸ਼ਨੀ ਤੇ ਤੀਹ ਗ੍ਰਾਮ ਹੀ ਆਪਾਂ ਪਾਉਣਾ ਇਹਦੇ ਵਿੱਚ ਲਸੂੜਾ ਤੇ ਤੀਹ ਗ੍ਰਾਮ ਹੀ ਆਪਾਂ ਕਾਸ਼ਨੀ ਦੇ ਵੀ, ਤੀਹ ਗ੍ਰਾਮ ਮਕੋਹ ਤੇ ਸਰਨਾ ਪੱਤੀ ਜਿਹੜੀ ਆਪਾਂ ਜਿਨ੍ਹਾਂ ਨੂੰ ਕਬਜ਼ ਦੀ ਸ਼ਿਕਾਇਤ ਆ ਉਹ ਸੌ ਗ੍ਰਾਮ ਪਾ ਲੈਣ, ਕਬਜ਼ ਦੀ ਪ੍ਰੋਬਲਮ ਨਹੀਂ ਹੈਗੀ ਤਾਂ ਪੰਜਾਹ ਗ੍ਰਾਮ ਆਪਾਂ ਪਾਉਣੀ ਆ ਜੀ ਸਰਨਾ ਪੱਤੀ। ਤੇ ਇੱਕ ਆਪਾਂ ਬੀ ਦਾਣਾ ਜਿਹੜਾ ਤੀਹ ਗ੍ਰਾਮ ਬੀ ਦਾਣਾ ਪਾਉਣਾ, ਬੀ ਦਾਣਾ ਤੀਹ ਗ੍ਰਾਮ ਤੇ ਦਸ ਗ੍ਰਾਮ ਪਾਉਣੀ ਆਪਾਂ ਸੌਂਫ। ਸੌਂਫ ਦਸ ਗ੍ਰਾਮ ਹੀ ਪਾਉਣੀ ਆ, ਵੱਧ ਨਹੀਂ ਪਾਉਣੀ, ਇਹ ਜਿੰਨਾ ਮੈਂ ਨੁਸਖਾ ਲਿਖਾਇਆ। ਹੁਣ ਇਹਨੂੰ ਕਰਨਾ ਕੀ ਆ ਆਪਾਂ, ਜਿਹੜੀ ਇਮਲੀ ਤੇ ਆਲੂ ਬੁਖਾਰਾ ਉਹ ਇਹਦੇ ਵਿੱਚ ਨਹੀਂ ਪੀਸਣਾ, ਨਾ ਹੀ ਇਹਨੂੰ ਕੁੱਟਣਾ, ਉਹਨੂੰ ਸਾਈਡ ਤੇ ਕਰ ਲਓ। ਜਿੰਨੀਆਂ ਦਵਾਈਆਂ ਬਾਕੀ ਰਹਿ ਗਈਆਂ, ਗੁਲਾਬ ਦੇ ਫੁੱਲ, ਕਾਸ਼ਨੀ, ਮਕੋਹ, ਨੀਲੋਫਰ ਦੇ ਫੁੱਲ, ਲਸੂੜਾ, ਆਪਣਾ ਉਨਾਬ, ਸੌਂਫ, ਬੀ ਦਾਣਾ, ਸਭ ਨੂੰ ਦਰੜ ਫਰੜ ਮੋਟਾ ਮੋਟਾ ਕੁੱਟ ਲਓ। ਕੁੱਟ ਲਓ ਚਾਹੇ ਮਿਕਸੀ 'ਚ ਪੀਸ ਲਓ। ਮਿਕਸੀ 'ਚ ਜੇ ਪੀਸੋਗੇ ਤੇ ਗਰਮ ਨਹੀਂ ਹੋਣ ਦੇਣਾ ਪਾਊਡਰ ਨੂੰ, ਠੰਡਾ ਠੰਡਾ ਕਰਕੇ ਪੀਸ ਲਓ, ਥੋੜਾ ਥੋੜਾ ਕਰਕੇ ਪੀਸ ਲਓ, ਪੀਸ ਕੇ ਮੋਟਾ ਮੋਟਾ ਕਰਕੇ ਰੱਖ ਲਓ। ਹੁਣ ਇਹਦੀ ਵਰਤਣਾ ਕਿਵੇਂ ਆ? ਰਾਤ ਨੂੰ ਸੌਣ ਲੱਗਿਆ ਮਿੱਟੀ ਦਾ ਭਾਂਡਾ, ਮਿੱਟੀ ਦੀ ਕੁੱਜੀ ਲਓ ਇੱਕ ਕੋਰੀ, ਉਹਦੇ ਵਿੱਚ ਇਸ ਪਾਊਡਰ ਦੇ ਦੋ ਚਮਚੇ ਵੱਡੇ ਭਿਉਂ ਦੇਣਾ, ਡੇਢ ਕੁ ਗਲਾਸ ਪਾਣੀ ਦਾ ਪਾ ਕੇ, ਤੇ ਇੰਨੀ ਕੁ ਇਮਲੀ ਤੇ ਇੰਨਾ ਕੁ ਦੋ ਤਿੰਨ ਆਲੂ ਬੁਖਾਰੇ, ਥੋੜੀ ਜਿਹੀ ਇਮਲੀ ਵਿੱਚ ਪਾ ਦੇਣੀ ਆ। ਇਹਨੂੰ ਚੰਗੀ ਤਰ੍ਹਾਂ ਤੁਸੀਂ ਰਾਤ ਨੂੰ ਭਿਉਂ ਕੇ ਢੱਕ ਕੇ ਰੱਖ ਦੇਣਾ, ਫਰਿੱਜ 'ਚ ਰੱਖ ਸਕਦੇ ਹੋ, ਬਾਹਰ ਰੱਖ ਸਕਦੇ ਹੋ, ਤੁਹਾਡੀ ਇੱਛਾ ਹੈ। ਤੇ ਸਵੇਰ ਉੱਠ ਕੇ ਖਾਲੀ ਪੇਟ, ਖਾਲੀ ਪੇਟ ਟਾਇਲਟ ਜਾਣ ਤੋਂ ਬਾਅਦ ਇਹਦੇ ਵਿੱਚ ਸ਼ੱਕਰ ਮਿਲਾ ਸਕਦੇ ਹੋ, ਮਿਸ਼ਰੀ ਵੀ ਮਿਲਾ ਸਕਦੇ ਹੋ, ਨਹੀਂ ਵੀ ਮਿਲਾਉਣੀ ਤੁਹਾਡੀ ਇੱਛਾ, ਕੁਝ ਵੀ ਨਾ ਮਿਲਾਓ। ਤਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਲ ਦੇਣਾ ਇਦਾਂ। ਭੱਖੜਾ ਰਹਿ ਗਿਆ ਸੀ, ਪੰਜਾਹ ਗ੍ਰਾਮ ਭੱਖੜਾ ਵੀ ਪਾਉਣਾ। ਤਾਂ ਇਹਨੂੰ ਚੰਗੀ ਤਰ੍ਹਾਂ ਮਲ ਦੇਣਾ, ਮਲ ਕੇ ਤੇ ਇਹਨੂੰ ਤੁਸੀਂ ਕੱਪੜੇ ਨਾਲ ਨਿਚੋੜ ਕੇ ਪੀ ਸਕਦੇ ਹੋ। ਜੇ ਥੋੜਾ ਜਿਹਾ ਮਿਹਨਤ ਕਰ ਲਓ ਤੇ ਇਹਨੂੰ ਇੱਕ ਉਬਾਲਾ ਦੇ ਕੇ ਠੰਡਾ ਕਰਕੇ ਫਿਰ ਇਹਨੂੰ ਮਲ ਕੇ ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਪੀਣਾ ਆ। ਦਸ ਤੋਂ ਵੀਹ ਮਿੰਟ ਲੈਣੇ ਆ। ਪੀਣ ਲੱਗਿਆ ਇਹਨੂੰ ਗਬੜ ਗਬੜ ਕਰਕੇ ਨਹੀਂ ਸੱਟ ਦੇਣਾ, ਹੌਲੀ ਹੌਲੀ ਕਰਕੇ ਇਹਨੂੰ ਘੁੱਟ-ਘੁੱਟ ਕਰਕੇ ਜਿਵੇਂ ਚਾਹ ਪੀਦੀ ਆ ਇਹਨੂੰ ਪੀਣਾ। ਜਿਗਰ ਦੀ ਗਰਮੀ, ਮਿਹਦੇ ਦੀ ਗਰਮੀ, ਮਸਾਨੇ ਦੀ ਗਰਮੀ, ਵਾਸ਼ਰੂਮ ਲੱਗ ਕੇ ਆਉਂਦਾ, ਪੇਟ ਮਰੋੜ ਉੱਠਦੇ ਰਹਿੰਦੇ ਆ, ਖਾਧਾ ਪੀਤਾ ਲੱਗਦਾ ਨਹੀਂਗਾ, ਸਾਰਾ ਦਿਨ ਜਿਹੜਾ ਗੈਸ ਬਣੀ ਰਹਿੰਦੀ ਆ, ਚਿੱਤ ਡਕਾਰ ਜਿਹੜੇ ਖੱਟੇ ਆਈ ਜਾਂਦੇ ਆ, ਮੂੰਹ ਚੋਂ ਬਦਬੂ ਆਉਂਦੀ ਆ, ਸਾਰੀਆਂ ਬਿਮਾਰੀਆਂ ਦਾ ਇੱਕੋ ਇਲਾਜ ਆ ਇਹ ਜਿਹੜਾ ਨੁਸਖਾ ਆ। ਇਹਨੂੰ ਵੀਹ ਤੋਂ ਪੱਚੀ ਦਿਨ ਵਰਤੋ, ਧੁੱਪੇ ਖੜਿਆਂ ਨੂੰ ਤੁਹਾਨੂੰ ਠੰਡ ਨਹੀਂ, ਠੰਡ ਲੱਗੂਗੀ, ਗਰਮੀ ਨਹੀਂ ਲੱਗਣੀ, ਸਿਰ ਨਹੀਂ ਮੱਚਦਾ, ਚੱਕਰ ਨਹੀਂ ਆਉਂਦੇ ਉੱਠਦਿਆਂ ਬਹਿੰਦਿਆਂ, ਘਬਰਾਹਟ ਨਹੀਂ ਹੁੰਦੀ, ਦਿਲ ਗਰਮੀ 'ਚ ਕੰਮ ਕਰਿਆ ਦਿਲ ਤੱਕ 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 ਵੱਜਦਾ, ਉਹ ਵੀ ਨਹੀਂ ਵੱਜਦਾ। ਦੂਜੀ ਗੱਲ, ਕਈ ਵਾਰੀ ਸਾਨੂੰ ਗਰਮੀ ਦੇ ਵਿੱਚ ਸਾਰੇ ਕਿਸਾਨ ਵੀਰ ਆ, ਭਰਾ ਭੈਣਾਂ ਖੇਤਾਂ 'ਚ ਕੰਮ ਕਰਦੇ ਆ ਜਾਂ ਘਰੇ ਕੰਮ ਕਰਦੇ ਆ, ਪਸ਼ੂ ਡੰਗਰ ਦਾ ਕੰਮ ਕਰਦੇ ਆ, ਤਾਂ ਉਹਨਾਂ ਦਾ ਕੀ ਹੁੰਦਾ ਕਿ ਧੜਕਣ ਵੱਧ ਜਾਂਦੀ ਆ। ਤਾਂ ਇਸ ਨੁਸਖੇ ਨਾਲ ਤੁਹਾਡੀ ਧੜਕਣ ਵੀ ਕਦੇ ਨਹੀਂ ਵਧੂਗੀ, ਸਭ ਕੁਝ ਕੰਟਰੋਲ ਆ ਜਾਊਗਾ। ਸੋ ਮੈਂ ਇਹਦੀ ਡਿਸਕ੍ਰਿਪਸ਼ਨ ਦੇ ਵਿੱਚ ਚੀਜ਼ਾਂ ਦੀ ਮਾਤਰਾ ਵੀ ਪਾ ਦਿਆਂਗਾ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ ਨਾ ਭੁੱਲਣਾ, ਤੇ ਜਿਹੜਾ ਮੇਰਾ ਫੇਸਬੁੱਕ ਅਕਾਊਂਟ ਆ ਉੱਥੇ ਤੁਸੀਂ ਸਰਚ ਦੀ ਆਪਸ਼ਨ 'ਚ ਜਾ ਕੇ ਦੇਸੀ ਵੈਦ ਦੋ ਹਜ਼ਾਰ ਵੀਹ ਭਰੋਗੇ ਤਾਂ ਇਹ ਮੇਰਾ ਸਾਰਾ ਜਿਹੜਾ ਚੈਨਲ, ਜਿਹੜਾ ਦੇਸੀ ਨੁਸਖੇ ਚੈਨਲ ਤੁਹਾਡੇ ਸਾਹਮਣੇ ਹੋਏਗਾ, ਉਹਨੂੰ ਤੁਸੀਂ ਲਾਈਕ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ। ਤੇ YouTube ਜਿਹੜਾ ਚੈਨਲ ਆ Vaid Gurpreet Sandhu F Z R, ਯਾਨੀ ਕਿ ਫਿਰੋਜ਼ਪੁਰ, F Z R ਮਤਲਬ ਫਿਰੋਜ਼ਪੁਰ, ਤਾਂ ਉਹਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਵੀ ਕਰਿਓ। ਮਿਲਦੇ ਰਹਾਂਗੇ, ਸਤਿ ਸ਼੍ਰੀ ਅਕਾਲ।